13 ਸਾਲਾ ਲੜਕੀ ਨਾਲ ਹੋਇਆ ਗਲਤ ਕੰਮ, ਬਣਾਈ ਗਈ ਵੀਡੀਓ। ਮਾਮਲਾ ਸਮਰਾਲੇ ਦਾ ਹੈ, ਜਿੱਥੇ 46 ਸਾਲਾ ਵਿਅਕਤੀ ਨੇ ਛੋਟੀ 13 ਸਾਲਾ ਬੱਚੀ ਨਾਲ ਕੀਤਾ ਗਲਤ ਕੰਮ, ਜਿਸ ਦੀ ਕਿ ਵੀਡੀਓ ਬਣਾ ਕੇ ਉਸ ਨੂੰ ਬਲੈਕਮੇਲ ਕਰ ਰਿਹਾ ਸੀ। ਜਾਣਕਾਰੀ ਮੁਤਾਬਕ ਉਸ ਦੀ ਮਾਂ ਉਸ ਬੰਦੇ ਦੇ ਘਰ ਕੰਮ ਕਰਦੀ ਸੀ ਅਤੇ ਬੰਦਾ ਲੜਕੀ ਨਾਲ ਗਲਤ ਹਰਕਤਾਂ ਕਰਨ ਲਈ ਉਸ ਨੂੰ ਮਜਬੂਰ ਕਰਦਾ ਸੀ। ਉਸ ਤੋਂ ਬਾਅਦ ਲੜਕੀ ਨੇ ਤੇ ਉਸ ਦੀ ਮਾਂ ਨੇ ਉਸ ਦੇ ਘਰ ਕੰਮ ਕਰਨ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਉਸ ਬੰਦੇ ਨੇ ਉਸ ਲੜਕੀ ਦੀ ਵੀਡੀਓ ਬਣਾ ਲਈ ਤੇ ਧਮਕੀਆਂ ਦੇ ਕੇ ਉਸ ਨਾਲ ਸਰੀਰਕ ਸੰਬੰਧ ਬਣਾਏ। ਬਾਅਦ ਵਿੱਚ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੀ ਪੁਸ਼ਟੀ ਕੁੜੀ ਦੇ ਮੋਬਾਈਲ 'ਚ ਗਲਤ ਵੀਡੀਓ ਦੇਖਣ ਤੋਂ ਬਾਅਦ ਹੋਈ ਹੈ। ਬਾਅਦ ਵਿੱਚ ਇਹ ਸਾਰਾ ਮਾਮਲਾ ਪੁਲਿਸ ਕੋਲ ਪਹੁੰਚਿਆ ਤਾਂ ਪੁਲਿਸ ਨੇ ਸਾਰੀ ਜਾਂਚ ਕਰਕੇ ਮੁਲਜ਼ਮ 46 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਵਿਰੁੱਧ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਂ ਰਿੰਪੀ, ਪਿੰਡ ਮੁਸ਼ਕਾਬਾਦ।
ਤੁਹਾਡੀ ਕੁੜੀ ਦਾ ਕੀ ਨਾਮ?
ਮੇਰੀ ਕੁੜੀ ਦਾ ਗੁਰਪ੍ਰੀਤ।
ਉਮਰ ਕਿੰਨੀ ਆ ਉਹਦੀ?
ਉਮਰ 13 ਸਾਲ ਦੀ।
ਕੀ ਹੋਇਆ?
ਧੱਕਾ ਹੋਇਆ ਮੇਰੇ ਨਾਲ ਕੁੜੀ ਨਾਲ।
ਕਿਸ ਤਰ੍ਹਾਂ ਧੱਕਾ ਹੋਇਆ?
ਬਹੁਤ ਧੱਕਾ ਨਜਾਇਜ਼ ਕਰਿਆ ਨੇ ਮੇਰੀ ਕੁੜੀ ਨਾਲ। ਮੈਂ ਗਈ ਹੋਈ ਸੀ ਆਪਣੇ ਕੰਮ ਕਰਨ, ਬਲਵੀਰ ਸਿੰਘ ਮੁਸ਼ਕਾਬਾਦ ਤੋਂ। ਹਾਂਜੀ, ਬਹੁਤ ਧੱਕਾ ਕਰਦਾ ਸੀ ਮੇਰੀ ਕੁੜੀ ਨੂੰ ਨਜਾਇਜ਼।
ਕਿਸ ਤਰ੍ਹਾਂ ਰਿਹਾ ਧੱਕਾ?
ਇਹ ਕੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਵਗੈਰਾ?
ਮੈਂ ਕੰਮ ਕਰਦੀ ਸੀ, ਮੈਂ ਹਟ ਗਈ। ਮੈਨੂੰ ਬੰਦਾ ਸਹੀ ਨਹੀਂ ਲੱਗਿਆ ਸੀ।
ਉਹਨਾਂ ਦੇ ਘਰੇ?
ਉਹਨਾਂ ਦੇ ਘਰੇ ਮੈਨੂੰ ਬੰਦਾ ਸਹੀ ਨਹੀਂ ਲੱਗਿਆ, ਮੈਨੂੰ ਗਲਤ ਲੱਗਣ ਲੱਗ ਗਿਆ ਸੀ, ਫੇਰ ਮੈਂ ਹਟ ਗਈ। ਫੇਰ ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਬਹੁਤ ਪਾਏ ਹੋਏ ਸੀ, ਖੜਾ ਇਹਨੇ ਮਾਰ ਕੇ ਤੰਗੀ ਹੋਵੇ ਮੇਰੀ ਕੁੜੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਕੁੜੀ ਨਾਲ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਇਹ ਕੁੜੀ ਨਾਲ ਇਸ ਤਰ੍ਹਾਂ ਹੋ ਰਿਹਾ ਸੀਗਾ?
ਮੈਨੂੰ ਫੋਨ ਤੇ ਹੀ ਮੈਨੂੰ ਹੋਇਆ ਵਾ ਸਾਰਾ ਕੁਝ ਮੈਂ।
ਤੇ ਕੁੜੀ ਨੇ ਜੋ ਸੁਸਾਈਡ ਕੀਤਾ ਉਹ ਕਦੋਂ ਕੀਤਾ?
ਤੁਹਾਨੂੰ ਕਦੇ ਕੁਝ ਦੱਸਿਆ ਕੁੜੀ ਨੇ ਵੀ?
ਕੁੜੀ ਨੇ ਮੈਨੂੰ ਕੋਈ ਗੱਲ ਨਹੀਂ ਦਿੱਤੀ ਅਸੀਂ।
ਕੁੜੀ ਨੇ ਆਤਮ ਹੱਤਿਆ ਕਿੱਥੇ ਕੀਤੀ ਹੈ ਜੀ?
ਹਾਂਜੀ।
ਕਿੱਥੇ ਕੀਤੀ ਆਤਮ ਹੱਤਿਆ ਉਹਨੇ?
ਘਰੇ, ਘਰੇ ਜਾ ਮੈਂ ਘਰੇ ਕੋਈ ਨਹੀਂ ਸੀ ਹੈਗਾ ਮੇਰੇ ਘਰੇ। ਮੈਂ ਇਹ ਨਾ ਮੇਰੀ ਸੱਸ ਹੋਣੀ ਨਰੇਗਾ ਜਾਂਦੇ ਨੇ ਕੋਈ ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਵੀ ਉਹਨੇ ਕੁੜੀ ਨੇ ਗਲ ਫਾਹਾ ਲੈ ਲਿਆ?
ਕੁੜੀ ਨੇ ਗਲ ਫਰਾ ਟੰਗੀ ਪਈ ਤੀ, ਗਵਾਂਢੀਆਂ ਨੇ ਆ ਕੇ ਦੇਖੀ ਆ। ਮੇਰਾ ਬੱਚਾ ਛੋਟਾ ਜਿਹਾ, ਉਹਨੇ ਦਵਾਈ ਪਾਈ ਆ ਕੇ।
ਠੀਕ ਆ, ਚੱਲ ਸੰਸਕਾਰ ਕੀਤਾ, ਪੁਲਿਸ ਨੂੰ ਕਿਉਂ ਦੱਸਿਆ?
ਉਹਨੂੰ ਤਾਂ ਉਹ ਬਲਵੀਰ ਕਹਿਣ ਲੱਗਿਆ ਵੀ ਦੱਸਣਾ ਨਹੀਂ ਹੈਗਾ ਤੁਸੀਂ, ਇਹਦਾ ਛੇਤੀ ਛੇਤੀ ਸੰਸਕਾਰ ਕਰੋ।
ਕੌਣ ਕਹਿਣ ਲੱਗਿਆ?
ਬਲਵੀਰ ਸਿੰਘ।
ਕੀ ਕਹਿੰਦਾ ਸੀਗਾ ਤੁਹਾਨੂੰ?
ਕਹਿੰਦੇ ਵੀ ਇਹਦਾ ਸੰਸਕਾਰ ਕਰੋ।
ਕੋਈ ਪੈਸੇ ਦਾ ਲੈਣ ਦੇਣ ਵੀ ਹੋਇਆ ਤੁਹਾਡੇ ਨਾਲ?
ਹਾਂਜੀ।
ਪੈਸੇ ਦਾ ਲੈਣ-
ਪੈਸੇ ਦਾ ਕੋਈ ਨਹੀਂ ਹੋਇਆ।
ਲਾਲਚ ਵੀ ਦਿੱਤਾ ਪੈਸੇ ਦਾ?
ਨਹੀਂ ਨਹੀਂ, ਲਾਲਚ ਕੋਈ ਨਹੀਂ
ਇੱਕ ਮਿੰਟ।
ਕਰਿਆ ਨਹੀਂ ਹੈਗਾ ਸੀ।
ਅੱਛਾ।
ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਕੁੜੀ ਦੀਆਂ, ਗਲਤ ਉਹਦੇ ਵਗੈਰਾ ਕੀਤਾ। ਫਿਰ ਉਹਦੇ ਵੀਡੀਓ ਬਣਾਉਣੀਆਂ ਵਿਚਾਰੇ ਦੀਆਂ, ਫਿਰ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ, ਉਹਨੂੰ ਬਲੈਕਮੇਲ ਕਰਦਾ, ਤੇਰੇ ਵੀਡੀਓ ਫਿਰ ਉਹ ਕੁੜੀ ਨੇ ਡਰਦੀ ਮਾਰੀ ਨੇ ਕਰ ਲਿਆ ਜੀ। ਪਤਾ ਨਹੀਂ ਉਹਨੇ ਆਪ ਆ ਕੇ ਉਹਨੂੰ ਫਾਹਾ, ਪਤਾ ਨਹੀਂ ਉਹਨੇ।
ਜੀ, ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਬਾਅਦ ਵਿੱਚ ਵੀਡੀਓ ਪਤਾ ਲੱਗਿਆ ਸਾਨੂੰ, ਵੀਡੀਓ ਦੇ ਵਿੱਚ ਐਨ ਦਿਖ ਰਿਹਾ ਗਲਤ ਕੰਮ ਕਰਦਾ ਕਰਦਾ ਕੁੜੀ ਨਾਲ ਉਹ। ਹਾਂਜੀ, ਵੀਡੀਓ 'ਚ ਦਿਖਦਾ ਹੈ ਜੀ। ਵੀਡੀਓ ਬਣਾ ਕੇ ਕੁੜੀ ਨੂੰ ਕਹਿੰਦਾ ਵੀ ਤੂੰ ਇਦਾਂ ਕਰਕੇ ਵੀਡੀਓ ਭੇਜ ਮੈਨੂੰ, ਇਦਾਂ ਕਰਕੇ ਵੀਡੀਓ ਭੇਜ, ਤੈਨੂੰ ਪੈਸੇ ਦਊਂਗਾ, ਐ ਕਰੂੰਗਾ। ਬੱਚੀ ਸਾਡੀ ਨਾਬਾਲਗ ਸੀਗੀ ਜੀ।
ਕੋਈ ਉਹਨਾਂ ਵੱਲੋਂ ਤੁਹਾਨੂੰ ਕੋਈ ਲਾਲਚ ਦਿੱਤਾ ਗਿਆ ਸੀਗਾ?
ਉਹਨਾਂ ਦੇ ਘਰਦਿਆਂ ਨੂੰ ਬੁਲਵਾਇਆ ਸੀਗਾ, ਪਤਾ ਨਹੀਂ ਕਹਿੰਦੇ ਸੀਗੇ ਵੀ ਹਾਂਜੀ, ਕਹਿੰਦੇ 7 ਲੱਖ ਲੈ ਲਓ ਵੀ ਅਸੀਂ ਫੈਸਲਾ ਕਰ ਲਓ ਸਾਡੇ ਨਾਲ।
ਕੋਈ ਲਾਲਚ ਦਿੱਤਾ ਗਿਆ ਸੀ? ਸਰ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ ਪ੍ਰੈਸ ਕਾਨਫਰੰਸ?
ਇਹਦਾ ਜੀ ਮਿਤੀ 23/3 ਤਰੀਕ ਨੂੰ ਮੁਸਕਾਬਾਦ ਪਿੰਡ ਦੇ ਵਿੱਚ ਇੱਕ ਮਾਈਨਰ ਬੱਚੀ ਵੱਲੋਂ ਲੈ ਗਿਆ ਸੀ, ਜਿਹੜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਉਦੋਂ ਕਨਵੀਸ਼ਨ ਵੀ ਕਰ ਦਿੱਤਾ ਸੀ। ਸਾਡੇ ਕੋਲ ਅੱਜ ਜਿਹੜੀ ਇਨਫੋਰਮੇਸ਼ਨ ਆਈ ਸੀ ਮਦਰ ਵੱਲੋਂ, ਅਸੀਂ ਇਮੀਡੀਏਟਲੀ ਜਦੋਂ ਆਪਣੇ ਸੀਨੀਅਰ ਅਫਸਰਾਂ ਦੇ ਮਾਨਯੋਗ ਐਸਐਸਪੀ ਅਮਨੀਤ ਕੁੰਡਲ ਜੀ ਦੇ ਧਿਆਨ 'ਚ ਲਿਆਂਦਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਮੀਡੀਏਟਲੀ ਪਰਚਾ ਦਰਜ ਕੀਤਾ ਬਲਵੀਰ ਸਿੰਘ ਮੁਸਕਾਬਾਦ ਦੇ ਖਿਲਾਫ, ਜਿਹੜਾ ਹੈ ਕੋਈ ਮੈਸੇਜ ਵਗੈਰਾ ਦਾ ਅਸ਼ਲੀਲ ਮੈਸੇਜ ਨੂੰ ਭੇਜਦਾ ਸੀ, ਜਿਹਦੇ ਦੁੱਖੋਂ ਇਹਨੇ ਜਿਹੜਾ ਸੁਸਾਈਡ ਕੀਤਾ। ਤੇ ਬਲਵੀਰ ਸਿੰਘ ਦੇ ਖਿਲਾਫ ਇਮੀਡੀਏਟਲੀ ਜਿਹੜੀ FIR 67 number under section 305, 354 ਏ ਤੇ 12 ਪੋਕਸੋ ਐਕਟ ਤੇ 3 ਐਸਸੀ ਐਕਟ ਇਹ ਦਰਜ ਕੀਤਾ। ਇਹ ਪਰਚਾ ਦਰਜ ਕਰਨ ਤੋਂ ਬਾਅਦ ਦੋ ਟੀਮਾਂ ਬਣਾ ਕੇ ਅਸੀਂ ਮੁਲਜ਼ਮ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ।
ਕੁੜੀ ਦੀ ਕਿੰਨੀ ਕੁ ਉਮਰ ਸੀ?
ਬੱਚੀ ਦੀ ਉਮਰ 13 ਸਾਲ ਹੈ ਜੀ।
ਉਹ ਜਿਹੜਾ ਦੋਸ਼ੀ ਆ, ਉਹਦੇ ਨਾਲ ਕੀ ਸੰਬੰਧ ਸੀ ਉਹਦੇ?
ਉਹ ਦੋਸ਼ੀ ਦੇ ਇਹ ਬੱਚੀ ਤੇ ਦੀ ਮਦਰ ਦੋਸ਼ੀ ਦੇ ਘਰੇ ਕੁਝ ਟਾਈਮ ਪਹਿਲਾਂ ਕੰਮ ਕਰਨ ਜਾਂਦੇ ਸੀ। ਜਦੋਂ ਇਹਦੀ ਨੀਅਤ ਠੀਕ ਨਹੀਂ ਦਿਖੀ, ਉਹਦੀ ਮਦਰ ਤੇ ਦੋਨੇ ਕੰਮ ਕਰਨੋਂ ਹਟ ਗਏ।
ਤੇ ਫਿਰ ਬੱਚੇ ਵੱਲੋਂ ਆਪਣੀ ਮਾਂ ਨੂੰ ਦੱਸਿਆ ਗਿਆ ਜਾਂ
ਨਹੀਂ।
ਪਰਮਿਸ਼ਨ ਆ ਸਰ ਜਿਹੜੀ ਕੀਤੀ ਗਈ ਆ, ਉਹ ਸੇਮ ਡੇ ਹੀ?
ਸੇਮ ਡੇ 3 ਘੰਟਿਆਂ ਦੇ ਵਿੱਚ ਹੀ ਕਰ ਦਿੱਤਾ।
ਤੇ ਪਰਿਵਾਰ ਵੱਲੋਂ ਪੁਲਿਸ ਨੂੰ ਕਿਉਂ ਦੱਸਿਆ ਗਿਆ ਜੀ?
ਇਹਦੇ ਬਾਰੇ ਤਾਂ ਹੁਣ ਪਰਿਵਾਰ ਨੂੰ ਹੀ ਦੱਸਿਆ ਸੀ। ਉਦੋਂ ਪਰਿਵਾਰ ਕਹਿੰਦੇ ਵੀ ਸਾਨੂੰ ਸ਼ੱਕ ਸ਼ੁਬਾ ਸੀ। ਜਦੋਂ ਬੱਚੇ ਦਾ ਮੋਬਾਈਲ ਵਗੈਰਾ ਦੇਖਿਆ, ਉਦੋਂ ਫਿਰ ਇਹ ਗੱਲ ਸਾਹਮਣੇ ਆਈ।
ਰਿਪੋਰਟ ਮਿਲਿਆ ਜੀ ਕੋਈ?
ਨਹੀਂ।
ਤੇ ਕੁਝ ਦੱਸਿਆ ਗਿਆ ਵੀ ਉਹ ਬੱਚੀ ਨੂੰ ਕੁਝ ਹੋਰ ਵੀ ਸ਼ੋਸ਼ਣ ਕਰਦਾ ਸੀ ਜਾਂ ਸਰੀਰਕ ਸ਼ੋਸ਼ਣ, ਸਿਰਫ ਮੈਸੇਜ ਭੇਜਦਾ ਸੀ ਜੀ?
ਨਹੀਂ, ਹਜੇ ਜਿਹੜਾ ਇਹੀ ਆ, ਮੋਬਾਈਲ ਅਸੀਂ ਦੋਨਾਂ ਦੇ, ਬੱਚੀ ਦਾ ਤੇ ਮੁਲਜ਼ਮ ਦਾ, ਦੋਨੇ ਅਸੀਂ ਸਾਈਬਰ ਸੈੱਲ ਨੂੰ ਭੇਜਾਂਗੇ। ਫੋਰੈਂਸਿਕ ਜਾਂਚ ਤੋਂ ਬਾਅਦ ਜਿਹੜੇ ਫੈਕਟ ਸਾਹਮਣੇ ਆਣਗੇ, ਉਹਦੇ ਅਨੁਸਾਰ ਜਿਹੜੀ ਤਫਤੀਸ਼ ਅਮਲ 'ਚ ਲਿਆਂਦੀ ਜਾਏਗੀ।